ਹਾਂਜੀ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਲਗਾਤਾਰ ਕਿ 17 ਜੁਲਾਈ 2020 ਤੋਂ ਬਾਅਦ ਭਰਤੀ ਪੰਜਾਬ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਸਾਰੇ ਵਿਭਾਗਾਂ ਦੇ ਮੁਲਾਜ਼ਮਾਂ 'ਤੇ ਜੋ ਕਾਲੇ ਕਾਨੂੰਨ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ ਥੋਪੇ ਸੀ ਕਿ ਉਹਨਾਂ 'ਤੇ ਕੇਂਦਰੀ ਪੇ ਸਕੇਲ ਲਾਗੂ ਹੋਣਗੇ, ਜੋ ਕਿ ਪੇ ਸਕੇਲ ਨਾ ਹੀ ਕੇਂਦਰੀ ਆ ਅਤੇ ਨਾ ਹੀ ਪੰਜਾਬ ਦੇ ਆ, ਉਹ ਇੱਕ ਮੋਡੀਫਾਈ ਪੇ ਸਕੇਲ ਆ। ਕਾਂਗਰਸ ਸਰਕਾਰ ਦੇ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ, ਜਿਹੜੀ ਪਾਰਟੀ ਦੇ ਨੇਤਾ ਸਾਡੇ ਧਰਨਿਆਂ ਦੇ ਵਿੱਚ ਆ ਕੇ ਉਸ ਸਮੇਂ ਇਹਨਾਂ ਸਕੇਲਾਂ ਨੂੰ ਗਲਤ ਠਹਿਰਾਉਂਦੇ ਰਹੇ ਆ ਕਿ ਇਹ ਗਲਤ ਆ, ਕੈਪਟਨ ਸਰਕਾਰ ਨੇ, ਕਾਂਗਰਸ ਸਰਕਾਰ ਨੇ ਇਹ ਗਲਤ ਲਾਗੂ ਕਰਤੇ, ਜਿਨ੍ਹਾਂ ਨੇ ਸਾਡੇ ਹੱਕ 'ਚ ਵੀਡੀਓ ਵੀ ਪਾਈਆਂ ਉਸ ਸਮੇਂ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀ। ਪਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਲਗਾਤਾਰ ਮੀਟਿੰਗਾਂ ਕਰਕੇ ਸਬ ਕਮੇਟੀ ਨਾਲ ਅਸੀਂ ਉਹਨਾਂ ਤੱਕ ਇਹ ਮੰਗ ਪਹੁੰਚਾਈ ਹੈ, ਭਾਵੇਂ ਉਹ ਸਾਡੇ ਮਾਣਯੋਗ ਵਿੱਤ ਮੰਤਰੀ ਜੀ ਹੋਣ ਹਰਪਾਲ ਚੀਮਾ ਜੀ, ਭਾਵੇਂ ਉਹ ਮੰਤਰੀ ਅਮਨ ਅਰੋੜਾ ਜੀ ਹੋਣ, ਜਿਨ੍ਹਾਂ ਨੇ ਉਦੋਂ ਇਹਨਾਂ ਸਕੇਲਾਂ ਦੇ ਖਿਲਾਫ ਅਤੇ ਸਾਡੀ ਵਕਾਲਤ ਕਰਦੇ ਹੋਏ ਸਾਡੇ ਹੱਕ ਵਿੱਚ ਵੀਡੀਓ ਵੀ ਪਾਈ ਸੀ। ਪਰ ਪਿਛਲੇ ਲਗਭਗ 2.5 ਸਾਲਾਂ 'ਚ ਸਰਕਾਰ ਨੇ ਇਹਦਾ ਕੋਈ ਹੱਲ ਨਹੀਂ ਕੀਤਾ ਅਤੇ 2.5 ਸਾਲ ਦਾ ਸਮਾਂ ਦੇਣ ਤੋਂ ਬਾਅਦ ਆਪਾਂ ਲੰਘੀਆਂ ਲੋਕ ਸਭਾ ਚੋਣਾਂ ਵਿੱਚ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ ਇੱਕ ਮੁਹਿੰਮ ਵੀ ਚਲਾਈ ਸੀ, ਪੰਜਾਬ ਪੇ ਸਕੇਲ ਨਹੀਂ ਤਾਂ ਵੋਟ ਨਹੀਂ। ਉਹ ਮੁਹਿੰਮ ਨੂੰ ਪੂਰੇ ਪੰਜਾਬ 'ਚ ਤੁਸੀਂ ਬਹੁਤ ਵਧੀਆ ਹੁੰਗਾਰਾ ਦਿੱਤਾ, ਪਰ ਉਸ ਤੋਂ ਬਾਅਦ ਵੀ ਅਜੇ ਤੱਕ ਸਰਕਾਰ ਨੇ ਆਪਣੀਆਂ ਮੰਗਾਂ ਵੱਲ ਕੋਈ ਵਿਸ਼ੇਸ਼ ਧਿਆਨ ਨਹੀਂ ਦਿੱਤਾ। ਹੁਣ ਜੋ ਜਲੰਧਰ ਵੈਸਟ ਜ਼ਿਮਨੀ ਚੋਣ ਹੋਣ ਜਾ ਰਹੀ ਹੈ 10 ਜੁਲਾਈ ਨੂੰ, ਉਹਦੇ ਮੱਦੇਨਜ਼ਰ ਸਰਕਾਰ ਦੀ ਜਿਹੜੀ ਹੈ ਸੱਚਾਈ, ਜੋ ਮੁਲਾਜ਼ਮਾਂ ਨਾਲ ਨਵਿਆਂ ਨਾਲ ਧੋਖਾ ਕੀਤਾ ਇਹਨਾਂ ਨੇ, ਉਹ ਜਲੰਧਰ ਵੈਸਟ ਦੇ ਲੋਕਾਂ ਦੇ ਸਾਹਮਣੇ ਰੱਖਣ ਵਾਸਤੇ ਪਿਛਲੇ ਦਿਨੀਂ ਜਿਹੜੀ ਆ ਬਰਨਾਲਾ ਵਿਖੇ ਮੀਟਿੰਗ ਹੋਈ ਸੀ ਕਿ 7 ਜੁਲਾਈ ਨੂੰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਜਲੰਧਰ ਕੋਠੀ ਲਈ ਹੈ, ਉਹਦਾ ਘਿਰਾਓ ਕੀਤਾ ਜਾਊਗਾ। ਪਰ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੀ ਸੂਬਾ ਕਮੇਟੀ ਦੀ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ 7 ਜੁਲਾਈ ਨੂੰ ਮੁੱਖ ਮੰਤਰੀ ਦੀ ਜਲੰਧਰ ਰਿਹਾਇਸ਼ ਦੀ ਬਜਾਏ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਜਿਹੜਾ ਦਫ਼ਤਰ ਆ ਜਲੰਧਰ ਵੈਸਟ ਦਾ, ਉਹਦੇ ਬਾਹਰ ਧਰਨਾ ਦਿੱਤਾ ਜਾਊਗਾ। ਪਹਿਲਾਂ ਤੁਸੀਂ ਖਬਰਾਂ ਵੇਖੀਆਂ ਲੱਗੀਆਂ ਕਿ ਕੋਠੀ ਦਾ ਘਿਰਾਓ ਕੀਤਾ ਜਾਊਗਾ, ਅਲੱਗ-ਅਲੱਗ ਅਖਬਾਰਾਂ 'ਚ ਮੀਟਿੰਗਾਂ ਵੀ ਇਹਦੇ ਪ੍ਰਤੀ ਕੀਤੀਆਂ ਗਈਆਂ, ਅਲੱਗ-ਅਲੱਗ ਥਾਵਾਂ 'ਤੇ ਮੁਲਾਜ਼ਮਾਂ ਨੇ ਮੀਟਿੰਗਾਂ ਵੀ ਕੀਤੀਆਂ। ਪਰ ਸੂਬਾ ਕਮੇਟੀ ਦੀ ਜਿਹੜੀ ਆ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੀ ਸੂਬਾ ਕਮੇਟੀ ਦੀ ਮੀਟਿੰਗ ਹੋਣ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਕੋਠੀ ਦੀ ਬਜਾਏ 7 ਜੁਲਾਈ 2024 ਨੂੰ ਜਲੰਧਰ ਪੱਛਮੀ ਜਿਹੜਾ ਆਪ ਪਾਰਟੀ ਦਾ ਦਫ਼ਤਰ ਆ, ਉਹਦੇ ਬਾਹਰ ਧਰਨਾ ਦਿੱਤਾ ਜਾਊਗਾ ਅਤੇ ਇਸ ਧਰਨੇ ਦੇ ਨਾਲ ਨਾਲ ਜਿਹੜਾ ਉਹ ਜਲੰਧਰ ਵੈਸਟ ਦਾ ਏਰੀਆ, ਉਹਨਾਂ ਦੇ ਲੋਕਾਂ ਨੂੰ ਸਰਕਾਰ ਦਾ ਜਿਹੜਾ ਹੁਣ ਤੱਕ ਦਾ ਰਿਪੋਰਟ ਕਾਰਡ ਆ, ਉਹ ਦਿਖਾਇਆ ਜਾਊਗਾ ਕਿ ਕਿਸ ਤਰ੍ਹਾਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੱਤਾ 'ਚ ਆਉਣ ਤੋਂ ਪਹਿਲਾਂ, ਹੁਣ ਉਹ ਵਾਅਦਿਆਂ ਤੋਂ ਇਹ ਸਰਕਾਰ ਭੱਜਦੀ ਨਜ਼ਰ ਆ ਰਹੀ ਹੈ। ਇਸ ਕਰਕੇ 7 ਜੁਲਾਈ ਨੂੰ ਆਪਾਂ ਹੁਣ ਮੁੱਖ ਮੰਤਰੀ ਦੀ ਜਿਹੜੀ ਕੋਠੀ ਦੀ ਜਗ੍ਹਾ, ਉਸ ਤੋਂ ਹਟ ਕੇ ਆਪਾਂ ਜਿੱਥੇ ਇਕੱਠੇ ਹੋਣਾ, ਉਹ ਫਰੀਡਮ ਫਾਈਟਰ ਮਹੰਤ ਆਗਿਆ ਸਿੰਘ ਪਾਰਕ, 120 ਫੁੱਟ ਰੋਡ, ਬਸਤੀ ਗੁੱਜਨ, ਜਲੰਧਰ। ਫਿਰ ਦੁਹਰਾ ਦਿਆਂ, ਫਰੀਡਮ ਫਾਈਟਰ ਮਹੰਤ ਆਗਿਆ ਸਿੰਘ ਪਾਰਕ, 120 ਫੁੱਟ ਰੋਡ, ਬਸਤੀ ਗੁੰਜਨ, ਜਲੰਧਰ ਵਿਖੇ ਆਪਾਂ ਇਕੱਠੇ ਹੋਣਾ। ਇਹ ਪਾਰਕ ਦੇ ਵਿੱਚ ਇਕੱਠੇ ਹੋਣ ਤੋਂ ਬਾਅਦ ਆਪਾਂ ਜਿਹੜਾ ਜਲੰਧਰ ਵੈਸਟ ਦਾ ਏਰੀਆ, ਉਧਰ ਨੂੰ ਮਾਰਚ ਕਰਾਂਗੇ। ਉਸ ਏਰੀਏ 'ਚ ਸਰਕਾਰ ਦੀ ਜਿਹੜੀ ਆ ਉਹ ਹੁਣ ਤੱਕ ਦਾ ਰਿਪੋਰਟ ਕਾਰਡ, ਜਿਹਦੇ 'ਚ ਇਹਨਾਂ ਨੇ ਸਾਡੇ ਨਾਲ ਵਾਅਦਾ ਕਰਕੇ ਵਾਅਦੇ ਤੋਂ ਮੁੱਕਰਿਆ, ਉਹ ਰਿਪੋਰਟ ਕਾਰਡ ਲੋਕਾਂ ਦੇ ਸਾਹਮਣੇ ਲੈ ਕੇ ਜਾਵਾਂਗੇ ਕਿ ਕਿਸ ਤਰ੍ਹਾਂ ਪਹਿਲਾਂ ਵੀਡੀਓ ਪਾਉਂਦੇ ਰਹੇ ਆ ਸਾਡੇ ਹੱਕ 'ਚ ਅਤੇ ਹੁਣ ਸਾਡੀ ਜਿਹੜੀ ਆ ਉਹ ਮੰਗ ਮੰਨਣ ਵਾਸਤੇ ਢਾਈਆਂ ਸਾਲਾਂ ਦੇ ਵਿੱਚ ਇਹਨਾਂ ਨੇ ਸਮਾਂ ਨਹੀਂ ਕੱਢਿਆ। ਇੱਥੇ ਆਪਾਂ ਸਾਰੇ ਮੁਲਾਜ਼ਮ ਇਕੱਠੇ ਹੋਵਾਂਗੇ। 10 ਵਜੇ ਆਪਾਂ ਜਿਹੜਾ ਇਸ ਪਾਰਕ ਦੇ ਵਿੱਚ ਇਕੱਠੇ ਹੋਣਾ। ਮੁੱਖ ਮੰਗ ਇਹੀ ਆ ਕਿ 17 ਜੁਲਾਈ 2020 ਦਾ ਜਿਹੜਾ ਅਧੂਰੇ ਕੇਂਦਰੀ ਪੇ ਸਕੇਲਾਂ ਦਾ ਪੱਤਰ ਆ, ਉਹ ਰੱਦ ਕਰਕੇ ਸਮੂਹ ਮੁਲਾਜ਼ਮਾਂ 'ਤੇ ਪੰਜਾਬ ਪੇ ਸਕੇਲ ਬਹਾਲ ਕੀਤਾ ਜਾਵੇ। ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ ਜੋ ਇਹ 7 ਜੁਲਾਈ ਦਾ ਜਲੰਧਰ ਪੱਛਮੀ ਆਪ ਪਾਰਟੀ ਦੇ ਦਫ਼ਤਰ ਦੇ ਬਾਹਰ ਰੋਸ ਧਰਨਾ ਦਿੱਤਾ ਜਾ ਰਿਹਾ, ਉਸ ਧਰਨੇ ਦੇ ਵਿੱਚ ਪੰਜਾਬ ਦੇ ਜਿੰਨੇ ਵੀ 17 ਜੁਲਾਈ 2020 ਤੋਂ ਬਾਅਦ ਮੁਲਾਜ਼ਮ ਭਰਤੀ ਆ, ਭਾਵੇਂ ਉਹ ਸਿੱਖਿਆ ਵਿਭਾਗ ਦੇ ਹੋਣ, ਭਾਵੇਂ ਉਹ ਸਿਹਤ ਵਿਭਾਗ ਦੇ ਹੋਣ, ਭਾਵੇਂ ਉਹ ਜਲ ਸਰੋਤ ਵਿਭਾਗ ਦੇ ਹੋਣ, ਭਾਵੇਂ ਬਿਜਲੀ ਵਿਭਾਗ ਦੇ ਹੋਣ, ਭਾਵੇਂ ਪਟਵਾਰੀ, ਭਾਵੇਂ ਡੀਸੀ ਦਫ਼ਤਰਾਂ ਦੇ ਮੁਲਾਜ਼ਮ, ਭਾਵੇਂ ਜਿਹੜੇ ਸਾਡੇ ਹੈਲਥ ਵਰਕਰ ਆ ਉਹ ਆ, ਕਿਸੇ ਵੀ ਵਿਭਾਗ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਭਰਤੀ ਆ, ਚਾਹੇ ਉਹ ਪਟਵਾਰੀ ਆ ਨਵੇਂ 17 ਜੁਲਾਈ 2020 ਤੋਂ ਬਾਅਦ ਜਿਨ੍ਹਾਂ ਦੀਆਂ 35 35, 40 40% ਤਨਖਾਹਾਂ ਘਟ ਗਈਆਂ, ਉਹ ਸਾਰੇ ਮੁਲਾਜ਼ਮਾਂ ਨੂੰ ਬੇਨਤੀ ਹੈ ਕਿ 7 ਜੁਲਾਈ 2024 ਨੂੰ ਜਲੰਧਰ ਜਿਹੜਾ ਫਰੀਡਮ ਫਾਈਟਰ ਮਹੰਤ ਆਗਿਆ ਸਿੰਘ ਪਾਰਕ ਆ, ਉੱਥੇ ਵੱਡੀ ਤੋਂ ਵੱਡੀ ਗਿਣਤੀ ਵਿੱਚ ਪਹੁੰਚੋ ਤੇ ਇਸ ਵੀਡੀਓ ਨੂੰ ਆਪਦੇ ਨਾਲ ਦੇ ਸਾਥੀਆਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਉਹਨਾਂ ਨੂੰ ਇਸ ਸੰਬੰਧੀ ਸੂਚਿਤ ਕਰੋ ਕਿ 7 ਜੁਲਾਈ ਨੂੰ ਜਿਹੜਾ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦਾ ਜੋ ਪ੍ਰੋਗਰਾਮ ਕੀਤਾ ਜਾ ਰਿਹਾ, ਰੋਸ ਧਰਨਾ ਦਿੱਤਾ ਜਾ ਰਿਹਾ, ਉਹਦੇ 'ਚ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰੋ, ਕਿਉਂਕਿ ਸਾਡੀ ਇੱਕੋ ਇੱਕ ਮੰਗ ਆ ਕਿ ਸਮੂਹ ਮੁਲਾਜ਼ਮਾਂ ਤੇ ਪੰਜਾਬ ਦਾ ਪੇ ਸਕੇਲ ਜਿਹੜਾ ਉਹ ਬਹਾਲ ਕੀਤਾ ਜਾਵੇ। ਇਸ ਕਰਕੇ ਸਾਰੇ ਸਾਥੀ ਹੁੰਮ ਹੁਮਾ ਕੇ ਵੱਡੀ ਗਿਣਤੀ ਵਿੱਚ 7 ਜੁਲਾਈ ਨੂੰ ਜਲੰਧਰ ਪੱਛਮੀ ਪਹੁੰਚੋ। ਬਹੁਤ ਬਹੁਤ ਧੰਨਵਾਦ ਜੀ।